ਅਕਾਲ। ਸਰਕਾਰ ਨਾ ਕਾਫੀ ਦਿਨਾਂ ਦੀ ਜਿਹੜੇ ਭਿਖਾਰੀ ਤੁਸੀਂ ਦੇਖੇ ਹੋਣੇ ਆ, ਛੋਟੇ ਛੋਟੇ ਬੱਚੇ ਜਿਹੜੇ ਰੈੱਡ ਲਾਈਟ ਤੇ, ਹਸਪਤਾਲਾਂ ਵੱਡਿਆਂ ਦੇ ਅੱਗੇ, ਮੌਲਾਂ ਦੇ ਅੱਗੇ, ਜਾਂ ਜਿਹੜੇ ਵੱਡੇ ਬਣੇ ਵੇ ਐ, ਮਤਲਬ ਜਿਵੇਂ ਭੁੱਚੋ ਕੋਲੇ ਬਣੇ ਹੋਏ ਐ, ਉਹਨਾਂ ਦੇ ਅੱਗੇ ਤੁਹਾਨੂੰ ਭੀਖ ਮੰਗਦੇ ਹੋਏ, ਤੁਹਾਨੂੰ ਮੈਂਟਲੀ ਹਰਾਸ ਕਰਦੇ ਹੋਏ, ਜਾਂ ਬੀਬੀਆਂ ਛੋਟੇ ਛੋਟੇ ਬੱਚੇ ਚੱਕ ਕੇ ਦੁਪਹਿਰੇ ਸਿਖਰ 12 ਵਜੇ, 1 ਵਜੇ, 2 ਵਜੇ, 45 47 ਡਿਗਰੀ ਤਾਪਮਾਨ ਦੇ ਵਿੱਚ ਆਮ ਤੁਸੀਂ ਦੇਖੇ ਹੋਣੇ ਆ। ਹੁਣ ਉਹਨਾਂ ਤੇ ਸਰਕਾਰ ਨੇ ਇੱਕ ਸਕੰਜਾ ਕੱਸਿਆ ਕਿ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ, ਧਿਆਨ ਨਾਲ ਸੁਣਿਓ, ਉਹਨਾਂ ਦਾ DNA test ਕਰਵਾਇਆ ਜਾਵੇ ਕਿ ਇਹ ਬੱਚੇ ਇਹਨਾਂ ਦੇ ਹੈ ਜਾਂ ਇਹਨਾਂ ਨੇ ਕਿਤੋਂ ਕਿਡਨੈਪ ਕਰਕੇ, ਅਗਵਾ ਕਰਕੇ ਤੇ ਫੇਰ ਅੱਗੇ ਇਸ ਧੰਦੇ ਦੇ ਵਿੱਚ ਝੋਕੇ ਹੋਏ ਹੈ। ਦੋਸਤੋ, ਜਿਹੜਾ 2023 ਤੱਕ ਦੇ ਅੰਕੜੇ ਆਏ ਹੈ, ਨਾ ਤਾਂ 24 ਦੇ ਆਏ ਹੈ ਤੇ ਨਾ ਹੁਣ 25 ਦੇ ਆਏ ਹੈ। ਜੁਲਾਈ ਦਾ ਮਹੀਨਾ ਚੱਲ ਰਿਹਾ, ਅੱਧਾ ਸਾਲ ਗੁਜ਼ਰ ਚੱਲਿਆ, ਅਜੇ ਤੱਕ ਸਰਕਾਰ ਨੇ, ਕ੍ਰਾਈਮ ਬਿਊਰੋ ਨੇ, ਨੈਸ਼ਨਲ ਕ੍ਰਾਈਮ ਰਿਪੋਰਟਰਾਂ ਨੇ ਇਹ ਅੰਕੜਿਆਂ ਨੂੰ ਦੱਬ ਕੇ ਰੱਖਿਆ ਹੋਇਆ ਹੈ। ਤਾਂ ਸਰਕਾਰ ਦਾ ਬਹੁਤ ਸ਼ਲਾਘਾਯੋਗ ਕਦਮ ਹੈ ਜੇਕਰ ਉਹ ਚੱਕ ਰਹੇ ਆ ਤਾਂ। ਪਰ ਇਹ ਹੁੰਦਾ ਕਿਵੇਂ ਹੈ? ਉਹਨਾਂ ਨੇ ਕਿਹਾ ਹੈ ਕਿ DNA check ਸਰਕਾਰ ਵੱਲੋਂ ਹੋ ਰਿਹਾ ਹੈ। ਤਕਰੀਬਨ ਇੱਕ ਸਾਲ 'ਚ ਕਹਿੰਦੇ 47 ਤੋਂ 50 ਹਜ਼ਾਰ ਬੱਚਾ ਅਗਵਾ ਹੁੰਦਾ ਹੈ। ਉਹਨਾਂ ਨੂੰ ਲਿਆ ਕੇ ਡਰਾ ਧਮਕਾ ਕੇ ਜਿਹੜੀਆਂ ਝੁੱਗੀਆਂ ਝੌਂਪੜੀਆਂ ਵਾਲੇ, ਜਿਵੇਂ ਬਠਿੰਡੇ ਝੀਲਾਂ ਕੋਲੇ ਜਿਹੜਾ ਪੁਲ ਆਉਂਦਾ ਹੈ, ਮਲੋਟ ਨੂੰ ਸੜਕ ਆਉਂਦੀ ਹੈ, ਇਹਦੇ ਥੱਲੇ ਬੈਠੇ ਹੈ ਇਹ ਲੋਕ, ਕਿਉਂਕਿ ਪੰਜਾਬ ਇੱਕ ਐਸੀ ਸਟੇਟ ਹੈ ਜਿੱਥੇ ਗੁਰੂ ਸਾਹਿਬਾਨਾਂ ਦੀ ਧਰਤੀ ਹੈ, ਗੁਰੂ ਸਾਹਿਬਾਨਾਂ ਨੇ ਚਰਨ ਪਾਏ ਹੈ। ਇਹਨਾਂ 'ਚ ਪੰਜਾਬੀ ਬੋਲਣ ਵਾਲਾ ਜਾਂ ਪੰਜਾਬ ਦਾ ਕੋਈ ਵੀ ਬੰਦਾ ਤੁਹਾਨੂੰ ਭੀਖ ਮੰਗਦਾ ਕਦੇ ਵੀ ਦਿਖਾਈ ਨਹੀਂ ਦੇਊਗਾ। ਇਹ ਬਹੁਤ ਵੱਡਾ ਇੱਕ ਬਾਹਰਲੀਆਂ ਸਟੇਟਾਂ ਤੋਂ ਬੱਚਿਆਂ ਨੂੰ ਉਠਾ ਕੇ, ਇੱਧਰੋਂ ਮੰਨ ਲਓ ਬੱਚਾ ਚੱਕਿਆ, ਦੂਜੀ ਸਟੇਟ 'ਚ ਮਾਰਿਆ, ਤੀਜੀ 'ਚ ਮਾਰਿਆ, ਚੌਥੀ 'ਚ ਮਾਰਿਆ, ਉੱਧਰੋਂ ਚੱਕਿਆ, ਇੱਧਰ ਲਿਆਂਦਾ। ਪੋਲੀਟੀਸ਼ਨ ਇਹਨਾਂ ਦੇ ਆਧਾਰ ਕਾਰਡ ਬਣਵਾ ਦਿੰਦੇ ਆ, ਇਹਨਾਂ ਦੀਆਂ ਵੋਟਾਂ ਬਣ ਜਾਂਦੀਆਂ। ਕੁੰਡੀ ਇਹਨਾਂ ਨੇ ਲਾਉਣੀ ਹੈ, ਕੁੰਡੀ ਲਾ ਕੇ ਲਾਈਟ ਫ੍ਰੀ ਚੱਲਣੀ ਹੈ, ਕੋਈ ਖਰਚਾ ਨਹੀਂ, ਕੋਈ ਮਕਾਨ ਦਾ ਕਿਰਾਇਆ ਨਹੀਂ, ਕੋਈ ਵੀ ਪਾਣੀ ਦਾ ਬਿੱਲ ਨਹੀਂ, ਮਤਲਬ ਵਗੈਰਾ ਵਗੈਰਾ। ਕਹਿਣ ਤੋਂ ਭਾਵ ਹੁਣ ਆਪਾਂ ਕੰਮ ਦੀ ਗੱਲ ਤੇ ਆਈਏ।
ਰੈੱਡ ਲਾਈਟ ਤੇ ਵੱਡੀਆਂ ਮਾਰਕੀਟਾਂ 'ਚ ਜਦੋਂ ਆਪਾਂ ਆਉਂਦੇ ਆ ਨਾ ਭੁੱਚੋ ਵਾਲੇ ਪਾਸਿਓਂ, ਚੰਡੀਗੜ੍ਹ ਰੋਡ ਤੋਂ ਬਠਿੰਡੇ ਹੀ, ਬਠਿੰਡੇ ਸ਼ਹਿਰ ਦੇ ਵਿੱਚ ਵਿੱਚ ਹੀ ਤੁਹਾਨੂੰ 4 ਤੋਂ 5 ਥਾਵਾਂ ਦੇ ਆਊਟਲੈਟਾਂ ਤੇ ਇਹ ਬੱਚੇ ਆਮ ਹੀ ਭੀਖ ਮੰਗਦੇ ਮਿਲ ਜਾਣਗੇ। ਨੰਬਰ 2, ਇਹਨਾਂ ਦੇ ਚੌਂਕਾਂ ਦੇ ਉੱਪਰ ਦੋਸਤੋ ਕਬਜ਼ੇ ਕਰਵਾਏ ਹੁੰਦੇ ਐ, ਕਬਜ਼ੇ ਕਰੇ ਹੁੰਦੇ ਐ ਚੌਂਕਾਂ ਤੇ। ਫਿਰ ਇਹਨਾਂ ਦੇ ਚੌਂਕਾਂ ਤੋਂ ਟਰਾਂਸਫਰ ਹੁੰਦੀਆਂ, ਜਿਵੇਂ ਨਹੀਂ ਬਦਲੀਆਂ ਹੁੰਦੀਆਂ ਅਫੀਸਰ ਸਾਹਿਬਾਨਾਂ ਦੀਆਂ, ਉਵੇਂ 2 ਮਹੀਨੇ ਤੱਕ ਇਹਨਾਂ ਨੂੰ ਇੱਕ ਚੌਂਕ 'ਚ ਰੱਖਿਆ ਜਾਂਦਾ, ਫਿਰ ਦੂਜੇ ਸ਼ਹਿਰ ਲੈ ਜਾਇਆ ਜਾਂਦਾ। ਦੂਜੇ ਸ਼ਹਿਰ ਲਿਜਾ ਕੇ, ਕਿਉਂਕਿ ਜਦੋਂ ਤੁਸੀਂ ਜਿਹੜਾ ਬੰਦਾ ਡੇਲੀ ਦੇ ਲੰਘਣ ਵਾਲਾ ਹੈ, ਉਹਨੂੰ ਰੈੱਡ ਲਾਈਟ ਪੈ ਗਈ, ਉੱਥੇ ਬੱਚਾ ਆਇਆ, ਉਹਨੇ ਵੇਖ ਕੇ, ਉਹਦੀ ਮਾਸੂਮੀਅਤ ਦੇਖ ਕੇ ਜਾਂ ਕਿਸੇ ਦੇ ਗੋਦੀ ਬੱਚਾ ਚੱਕਿਆ ਹੋਇਆ, ਉਹ ਬੱਚੇ ਵੀ 500 ਰੁਪਈਏ 'ਚ ਆਂਢੀਆਂ ਗੁਆਂਢੀਆਂ ਤੋਂ ਕਿਰਾਏ 'ਤੇ ਲਿਆਂਦੇ ਜਾਂਦੇ ਆ, ਜਿਹੜੇ ਇਹਨਾਂ ਦੇ ਝੋਲੀ ਚੱਕੇ ਹੁੰਦੇ ਆ। ਕਿਰਾਏ 'ਤੇ ਬੱਚਾ ਮਿਲ ਜਾਂਦਾ 500 ਰੁਪਈਏ 'ਚ ਇੱਕ ਦਿਨ ਵਾਸਤੇ। ਕੀ ਹੈ, ਉਹਨਾਂ ਨੇ ਝੋਲੀ ਚੱਕ ਕੇ ਇੱਕ ਦਿਖਾਵਾ ਕਰਨਾ ਹੈ, ਤੁਹਾਨੂੰ ਇਮੋਸ਼ਨਲ ਬਲੈਕਮੇਲ ਕਰਨਾ ਕਾਰ 'ਚ ਬੈਠਿਆਂ ਨੂੰ। ਤੁਹਾਡੇ ਨਾਲ ਤੁਹਾਡਾ ਪਰਿਵਾਰ ਹੈ, ਫੈਮਿਲੀ ਹੈ, ਤੁਹਾਡੀ ਵਾਈਫ ਹੈ, ਬੱਚੇ ਹੈ, ਉਹ ਕਹਿੰਦੇ ਪਾਪਾ ਇਹਨਾਂ ਨੂੰ 10 ਰੁਪਈਏ ਦੇ ਦਿਓ। ਇੱਕ ਬੱਚੇ ਦੀ ਕਮਾਈ ਦੋਸਤੋ 1500 ਤੋਂ 2000 ਰੁਪਈਆ ਇੱਕ ਦਿਨ ਦੀ ਹੈ। ਜੇ ਇੱਕ ਗਰੁੱਪ ਦੇ 5 ਬੱਚੇ ਭੀਖ ਮੰਗਦੇ ਐ, ਇੱਕ ਗਰੁੱਪ ਦੇ ਮਤਲਬ ਜਿਹੜਾ ਇਹਨਾਂ ਦਾ ਸਰਗਣਾ ਹੁੰਦਾ ਉੱਤੋਂ, ਜਿਹੜਾ ਇਹਨਾਂ ਨੂੰ ਸੁਬਾਹ ਭੇਜਦਾ, ਸ਼ਾਮ ਨੂੰ ਇਕੱਠੇ ਕਰਦਾ, ਸ਼ਾਮ ਨੂੰ ਕਿੱਥੇ ਚਲੇ ਜਾਂਦੇ ਆ? ਕਦੇ ਕਿਸੇ ਨੇ ਦੇਖਿਆ? ਦਿਨ ਛਿਪਦੇ ਤੋਂ ਬਾਅਦ ਇਹ ਰੈੱਡ ਲਾਈਟਾਂ ਤੋਂ, ਮੌਲਾਂ ਤੋਂ, ਆਊਟਲੈਟ ਤੋਂ, ਵੱਡੀਆਂ ਵੱਡੀਆਂ ਮਾਰਕੀਟਾਂ ਅੱਗੋਂ ਕਿੱਥੇ ਚਲੇ ਜਾਂਦੇ ਆ? ਸੁਬਾਹ 8 ਤੋਂ 9 ਵਜੇ ਜਦੋਂ ਟ੍ਰੈਫਿਕ ਚੱਲਦਾ ਫਿਰ ਆ ਜਾਂਦੇ ਆ। ਤਾਂ ਕਹਿਣ ਤੋਂ ਭਾਵ ਕਿ ਇਹਨਾਂ ਨੂੰ ਲੋਕ ਦਾਨ ਕਰਦੇ ਆ। ਬੱਚਾ ਅਗਵਾ ਕੀਤਾ ਜਾਂਦਾ, ਜਿਨ੍ਹਾਂ ਦੀ ਔਸਤਨ ਉਮਰ 4 ਜਾਂ 3 ਸਾਲ ਤੋਂ ਲੈ ਕੇ 11 ਸਾਲ ਤੱਕ ਹੁੰਦੀ ਹੈ। ਇਹਨਾਂ ਨੂੰ ਸਾਲ 2 ਸਾਲ ਡਰਾ ਕੇ ਰੱਖਿਆ ਜਾਂਦਾ। 4 ਸਾਲ ਦੇ, 3 ਸਾਲ ਦੇ ਬੱਚੇ ਨੂੰ ਕੀ ਪਤਾ ਹੈ ਕੀ ਦੁਨੀਆ ਹੈ, ਉਹਨੂੰ ਡਰਾ ਕੇ ਅੰਦਰ ਰੱਖਿਆ। ਫਿਰ ਕਹਿੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਵਟਾਉਂਦਾ, ਉਹ ਜਿਹੋ ਜਿਹਾ ਕਾਰ ਵਿਹਾਰ, ਜਿਹੋ ਜਿਹੀ ਸੰਗਤ ਵੇਖਦਾ, ਵੈਸੀ ਉਹਨੂੰ ਰੰਗਤ ਚੜ੍ਹਦੀ ਹੈ, ਤਾਂ ਉਹਨੂੰ ਆਪਦੇ ਕੰਮ ਦੇ ਵਿੱਚ ਧੱਕ ਦਿੱਤਾ ਜਾਂਦਾ ਦੋਸਤੋ। ਦੂਜੀ ਗੱਲ ਹੁੰਦੀ ਹੈ, ਜਿਹੜੇ ਲੋਕ ਨਹੀਂ ਅੱਜ ਕੱਲ੍ਹ ਪੁੱਛਾਂ ਵਾਲਿਆਂ ਕੋਲੇ, ਆਹ ਜਿਹੜੇ ਵਾਸਤੂ ਸ਼ਾਸਤਰ ਵਾਲੇ ਹੈ, ਉਹਨਾਂ ਕੋਲੇ ਲੋਕ ਬਹੁਤ ਜਾਂਦੇ ਹੈ। ਉਹ ਕਹਿੰਦੇ ਆ ਤੁਸੀਂ ਐਂ ਕਰੋ, ਇੰਨੇ ਕੰਬਲ ਦਾਨ ਦੇ ਆਓ। ਅਗਲਾ ਚੱਕਦਾ 100 150 ਵਾਲਾ ਕੰਬਲ ਇਹਨਾਂ ਨੂੰ ਦੇ ਦਿੰਦਾ। ਇਹ ਉਹੀ ਕੰਬਲ ਦੁਕਾਨ ਵਾਲੇ ਨੂੰ 50 ਰੁਪਈਆਂ 'ਚ ਸ਼ਾਮ ਨੂੰ ਵੇਚ ਕੇ ਤੇ 50 ਦਾ ਪਊਆ ਮਾਰ ਕੇ ਰਮਤੇ ਰਮਤੇ ਰੁੜੇ ਜਾਂਦੇ ਹੁੰਦੇ ਆ, ਕਈ ਤਾਂ ਸਟੇਸ਼ਨ 'ਤੇ ਲਿਟੀ ਜਾਂਦੇ ਹੁੰਦੇ ਆ ਤੁਹਾਡੇ ਦਾਨ ਕੀਤੇ ਕੰਬਲ ਦਾ ਪਊਆ ਮਾਰ ਕੇ। ਇਹ ਗੱਲ ਪਰਖ ਲਿਓ, ਮੈਂ ਤੱਥਾਂ 'ਤੇ ਗੱਲ ਕਰ ਰਿਹਾ। ਤਾਂ ਮਿੱਤਰੋ, ਗੱਲ ਪਤਾ ਕੀ ਹੈ, ਉਹੀ ਕੰਬਲ ਇਹਨਾਂ ਨੇ 100 ਦਾ ਵੇਚ ਦੇਣਾ ਸ਼ਾਮ ਨੂੰ। ਝੀਲਾਂ ਕੋਲੇ ਬਠਿੰਡੇ ਪੁਲ ਹੇਠਾਂ ਇੱਕ ਆਪਣਾ ਸੱਜਣ ਕਰੋਨਾ ਵੇਲੇ ਗਿਆ, ਉਹ ਕਹਿੰਦਾ, ਬਾਈ ਜੀ, ਅਸੀਂ ਰੋਜ਼ ਸ਼ਾਮ ਨੂੰ ਦਾਲ ਰੋਟੀ ਇਹਨਾਂ ਵਾਸਤੇ ਲੰਗਰ ਲੈ ਕੇ ਜਾਇਆ ਕਰੀਏ। ਕਹਿੰਦਾ ਇਹਨਾਂ ਨੇ 4 ਦਿਨ ਵੇਖਿਆ, 5 ਦਿਨ ਵੇਖਿਆ, ਛੇਵੇਂ ਦਿਨ ਸਾਨੂੰ ਕਹਿੰਦੇ ਵੀ ਹਮ ਤੋ ਮਛਲੀ ਤੇ ਚਾਵਲ ਖਾਏਂਗੇ, ਤੁਹਾਡੀ ਦਾਲ ਰੋਟੀ ਨਹੀਂ ਕਹਿੰਦੇ ਖਾਂਦੇ ਅਸੀਂ। ਜਾਓ, ਆਵਦਾ ਹਵਾ ਆਉਣ ਦਿਓ, ਹਵਾ ਫੱਕੋ। ਲੰਗਰ ਵੰਡਣ ਵਾਲੇ ਸੋਨੂੰ ਪੰਜਾਬੀਆਂ ਨੂੰ ਕਹਿੰਦੇ, ਓ ਲੋਕੋ, ਉਹ ਕਹਿੰਦੇ ਅਸੀਂ ਤੁਹਾਡੇ ਤੇ ਨਿਰਭਰ ਨਹੀਂ, ਤੁਹਾਡੇ ਤੇ ਡਿਪੈਂਡੇਬਲ ਨਹੀਂ ਆਂਹਦੇ, ਹਮ ਤੋ ਮਛਲੀ ਔਰ ਚਾਵਲ ਖਾਏਂਗੇ, ਜੇਕਰ ਲੈ ਕੇ ਆਏ ਹੋ ਤਾਂ ਲਾਓ, ਨਹੀਂ ਤੋ ਚਲੋ ਯਹਾਂ ਸੇ। ਜਿਹੜੇ ਝੀਲਾਂ ਤੇ ਆਪਣਾ ਮਲੋਟ ਰੋਡ ਤੇ ਬਠਿੰਡੇ ਥਰਮਲ ਕੋਲੇ ਬੈਠੇ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਅੱਛਾ, ਜਿਨ੍ਹਾਂ ਨੂੰ ਤੁਸੀਂ ਛੋਟਾ ਜਿਹਾ ਬੱਚਾ ਚੁੱਕੀ ਬੈਠੇ ਹੁੰਦੇ ਹੋ ਬੀਬੀਆਂ ਨੂੰ, ਉਹ ਕਿਰਾਏ ਤੇ ਬੱਚਾ ਲਿਆ ਕੇ ਤੁਹਾਨੂੰ ਇਮੋਸ਼ਨਲ ਬਲੈਕਮੇਲ ਕਰਦੀਆਂ। ਤੁਸੀਂ ਆਖਿਆ, ਯਾਰ ਕੁੱਛੜ ਬੱਚਾ ਚੱਕਿਆ, ਦੇ ਦੇ 10 ਰੁਪਈਏ ਯਾਰ। ਇੱਕ ਗਰੋਹ ਦੇ ਜੇ ਪੰਜ ਬੱਚਿਆਂ ਦੀ ਕਮਾਈ ਹੈ ਨਾ, 7500 ਹੋ ਗਿਆ। ਮਹੀਨੇ ਦਾ 7 ਜਾਂ 21, 2 ਲੱਖ ਰੁਪਈਆ ਇੱਕ ਪਰਿਵਾਰ ਦੀ ਕਮਾਈ ਹੈ, ਇੱਕ ਪਰਿਵਾਰ ਦੀ। ਸ਼ਾਮ ਨੂੰ ਇਹ ਪੰਜੇ ਖਾਂਦੇ ਆ, ਖਰੌੜੇ ਖਾਂਦੇ ਆ, ਇੰਗਲਿਸ਼ ਵਾਈਨ ਪੀਂਦੇ ਆ ਭਾਈ ਸਾਹਿਬ। ਇਹਨਾਂ ਦਾ ਕੋਈ ਅਕਾਊਂਟ ਨਹੀਂ ਹੁੰਦਾ। ਕਿਸੇ ਬੱਚੇ ਦਾ ਚੈੱਕ ਕਰ ਲਿਓ, ਕੋਈ ਆਧਾਰ ਕਾਰਡ ਨਹੀਂ ਹੁੰਦਾ। ਉਹਨਾਂ ਨੂੰ ਤੁਸੀਂ ਕੈਮਰਾ ਕੱਢ ਲਿਓ ਮੋਬਾਈਲ ਨਾਲ ਕਿ ਤੁਹਾਡੀ ਵੀਡੀਓ ਬਣਾਉਣੇ ਆ, ਐਡੀ ਟ੍ਰੇਨਿੰਗ ਦਿੱਤੀ ਹੁੰਦੀ ਆ, ਉਸੇ ਵੇਲੇ ਰਫੂ ਚੱਕਰ ਹੋ ਜਾਂਦੇ ਆ, ਉਸੇ ਵੇਲੇ। ਇਹਨਾਂ ਦੀ ਪੋਸਟਿੰਗ ਹੁੰਦੀ ਹੈ। ਤੁਸੀਂ ਕਦੇ ਵੀ ਕੋਈ ਵੀ ਬੰਦਾ ਭੇਸ ਬਦਲ ਕੇ, ਮੇਰੇ ਕੋਲੇ ਟਾਈਮ ਨਹੀਂ, ਨਹੀਂ ਮੈਂ ਭੇਸ ਬਦਲ ਕੇ ਕਿਤੇ ਜਾ ਕੇ ਨਾ ਸਾਧਾਂ ਵਾਲੇ ਕੱਪੜੇ ਪਾ ਕੇ ਤੇ ਮੰਗਣ ਬਹਿ ਜਾਂ, ਇਹ ਬੰਦੇ ਦੀਆਂ ਲੱਤਾਂ ਤੋੜ ਦਿੰਦੇ ਐ। ਚੌਂਕ 'ਚ ਖੜਨ ਨਹੀਂ ਦਿੰਦੇ ਦੂਜੇ ਗਰੁੱਪ ਨੂੰ। ਇਹਨਾਂ ਦਾ ਕਬਜ਼ਾ ਹੁੰਦਾ, ਚੌਕ ਵੰਡੇ ਹੁੰਦੇ ਆ, ਉੱਥੇ ਪੋਸਟਿੰਗ ਹੁੰਦੀ ਹੈ। ਜਿਵੇਂ ਡੀਐਸਪੀ, ਐਸਪੀ, ਐਸਐਚਓ ਦੀ ਪੋਸਟਿੰਗ ਹੁੰਦੀ ਹੈ ਨਾ ਐਮਐਲਏਆਂ ਦੇ ਕਹਿਣ ਤੇ, ਪੋਲੀਟੀਸ਼ੀਅਨਾਂ ਦੇ ਕਹਿਣ ਤੇ, ਉਵੇਂ ਇਹਨਾਂ ਦੀ ਪੋਸਟਿੰਗ ਹੁੰਦੀ ਹੈ ਮਿੱਤਰੋ। ਬਹੁਤ ਵੱਡੀ ਚੀਜ਼ ਹੈ ਯਾਰ। ਤੇ 2 ਮਹੀਨਿਆਂ ਬਾਅਦ ਇਹ ਬਦਲੀ ਕਰਕੇ ਦੂਜੇ ਸ਼ਹਿਰ ਮਾਰਦੇ ਆ ਤੇ ਉੱਥੋਂ ਵਾਲਿਆਂ ਨੂੰ ਇੱਥੇ ਮਾਰਦੇ ਆ, ਜਿਹੜੇ ਭੀਖ ਮੰਗ ਰਹੇ ਆ। ਹੁਣ ਸਰਕਾਰ ਨੇ ਜੇਕਰ ਇਹ ਕੰਮ ਸ਼ੁਰੂ ਹੀ ਕੀਤਾ ਹੈ, ਤਾਂ ਤੁਸੀਂ ਡੀਐਨਏ ਇਹਨਾਂ ਦਾ ਚੈੱਕ ਕਰਵਾ ਕੇ, ਇਹਨਾਂ ਦੇ ਬੱਚੇ ਤਾਂ ਹੈ ਨਹੀਂ ਨਾ, ਤਾਂ ਕਲੀਅਰ ਹੈ, ਪਰ ਜਿਨ੍ਹਾਂ ਦੇ ਬੱਚੇ ਹੈ ਉਹਨੂੰ ਪੇਪਰਾਂ 'ਚ ਦੇ ਕੇ, ਇਸ਼ਤਿਹਾਰ ਲਾ ਕੇ, ਜਿਨ੍ਹਾਂ ਦੇ ਬੱਚੇ ਇਹਨਾਂ ਨੇ ਚੋਰੀ ਕੀਤੇ ਹੋਏ ਹੈ, ਕਿਤੋਂ ਵੀ ਕਿਡਨੈਪ ਹੋਏ ਹੈ, ਅਗਵਾ ਹੋਏ ਹੈ, ਚੋਰੀ ਹੋਏ ਹੈ, ਕਿਵੇਂ ਵੀ ਸਮਝ ਲਓ, ਜੇਕਰ ਸਰਕਾਰ ਉਹਨਾਂ ਤੱਕ ਪਹੁੰਚਾਉਣ 'ਚ ਕਾਮਯਾਬ ਹੋ ਗਈ ਹੈਂ, ਤਾਂ ਫੇਰ ਮਿੱਤਰੋ ਤੁਹਾਨੂੰ ਮੰਨਾਂਗੇ।
ਨਹੀਂ ਤਾਂ ਅੱਜ ਤੱਕ ਸਾਡੇ ਪਿੰਡ ਦਾ ਇੱਕ ਮੁੰਡਾ ਸੀ ਤੇ ਉਹਦੀ ਮਾਂ ਕਹਿੰਦੀ, ਸਾਡਾ ਮੁੰਡਾ ਤਾਂ ਬਈ ਆਪ ਕਿ ਨਸ਼ਾ ਛੱਡ ਗਿਆ। ਤੇ ਉਹ ਕਹਿੰਦੇ ਫਿਰ ਖਾਣ ਕਦੋਂ ਲੱਗ ਗਿਆ ਸੀ? ਉਹ ਗੱਲ ਹੈ, ਜੇ ਸਰਕਾਰ ਨੇ ਆਪਦੀ ਬਦਨਾਮੀ ਤਾਂ ਕਰਾ ਲਈ, ਕਿਉਂਕਿ ਸਰਕਾਰ ਦੇ ਹੇਠਾਂ ਹੀ ਇਹ ਵੱਧ ਫੁੱਲ ਰਹੇ ਸੀ ਨਾ, ਪ੍ਰਸ਼ਾਸਨ ਦੇ ਨੱਕ ਹੇਠਾਂ ਵੱਧ ਫੁੱਲ ਰਹੇ ਸੀ। ਜੇ ਪ੍ਰਸ਼ਾਸਨ ਨੂੰ, ਇੰਟੈਲੀਜੈਂਸੀਆਂ ਏਜੰਸੀਆਂ ਨੂੰ, ਜੇ ਪ੍ਰੈਸ ਰਿਪੋਰਟਰਾਂ ਨੂੰ ਇੰਨਾ ਪਤਾ ਹੈ ਕਿ ਕੀ ਖਾਂਦੇ ਹੈ, ਕਿੱਥੋਂ ਆਉਂਦੇ ਹੈ, ਕਿੰਨੇ ਵਜੇ ਆਉਂਦੇ ਹੈ, ਕਿੱਥੇ ਜਾ ਕੇ ਪੈਂਦੇ ਹੈ, ਕਿੱਥੇ ਰਹਿੰਦੇ ਹੈ, ਕਿੱਥੇ ਕੁੰਡੀ ਲਾਉਂਦੇ ਹੈ, ਕਿੱਥੇ ਝੀਲਾਂ ਦੇ ਵਿੱਚ ਹੀ ਗੰਦ ਪਾਈ ਜਾਂਦੇ ਹੈ, ਵਿੱਚ ਹੀ ਲੈਟਰਿੰਗ, ਵਿੱਚ ਹੀ ਬਾਥਰੂਮ, ਵਿੱਚ ਹੀ ਦਾਰੂ ਪੀ ਕੇ ਲਿਟੀ ਜਾਂਦੇ ਹੈ, ਨਸ਼ਾ ਇਹ ਵੇਚਦੇ ਹੈ, ਕ੍ਰਾਈਮ ਨੂੰ ਬੜ੍ਹਾਵਾ ਇਹ ਦਿੰਦੇ ਆ ਲੋਕ। ਤੇ ਜਿਹੜੇ ਮਿੱਤਰੋ ਸਭ ਤੋਂ ਵੱਧ ਬੰਧੂਆ ਮਜ਼ਦੂਰ, ਜਿਨ੍ਹਾਂ ਨੂੰ ਪਾਲ ਖਰੋੜ ਵਰਗੇ, ਜਿਨ੍ਹਾਂ ਨੂੰ ਅਨੇਕਾਂ ਸੰਸਥਾਵਾਂ ਵਾਲੇ, ਜਿਨ੍ਹਾਂ ਨੂੰ ਗੁਰਪ੍ਰੀਤ ਮਿੰਟੂ ਵਰਗੇ, ਜਿਨ੍ਹਾਂ ਨੂੰ ਉਹ ਜਿਹੜਾ ਅੰਮ੍ਰਿਤਸਰ ਬਣਿਆ ਹੋਇਆ ਹੈ ਪਿੰਗਲਵਾੜਾ, ਉੱਥੇ ਜਿਹੜੇ ਬੱਚੇ ਆ ਰਹੇ ਹੈ, ਉੱਥੇ 1875 ਮਰੀਜ਼ ਹੈ। ਉਹ ਕਿੱਥੋਂ ਆ ਰਹੇ ਹੈ? ਦੂਜੀਆਂ ਸਟੇਟਾਂ ਦੇ ਹੈ। ਇਹੀ ਬੱਚੇ ਹੈ ਜਿਨ੍ਹਾਂ ਨੂੰ ਓਵਰਡੋਜ਼ ਦੇ ਕੇ ਦੁਪਹਿਰੇ ਸਿਖਰ 45 ਤੋਂ 47 ਡਿਗਰੀ ਦੇ ਵਿੱਚ ਕੰਮ ਤੇ ਲਾਇਆ ਜਾਂਦਾ ਹੈ। ਸ਼ੇਅਰ ਹੁਣ ਤੁਸੀਂ ਕਰਨੀ ਹੈ, ਤੁਹਾਡਾ ਫਰਜ਼ ਹੈ। ਜਿੱਥੇ ਕਿਤੇ ਭਿਖਾਰੀ ਵੇਖੋ, ਆਪਦਾ ਕੈਮਰਾ ਕੱਢੋ, ਉਹਨੂੰ ਕਹੋ ਵੀ ਆ ਮੈਂ ਤੇਰੀ ਵੀਡੀਓ ਵਿਖਾਉਣਾ, ਬਣਾਉਣਾ ਹੈ, ਤੇ ਉਸੇ ਵੇਲੇ ਉਹਨੇ ਤੁਹਾਡੇ ਕੋਲੋਂ ਰੇਸ ਲਾ ਜਾਣੀ ਹੈ। ਕਦੇ ਵੀ ਇਮੋਸ਼ਨਲ ਬਲੈਕਮੇਲ ਹੋ ਕੇ, ਉਹਨਾਂ ਨੂੰ ਵਿਚਾਰੇ ਸਮਝ ਕੇ ਕਦੇ ਵੀ ਪੈਸਾ ਨਾ ਦਿਓ, ਕਿਉਂਕਿ ਇਹ ਲੋਕ ਤੇ ਧਾਰਮਿਕ ਅਸਥਾਨਾਂ ਤੇ ਡੇਰੇਦਾਰ ਜਿਹੜੇ ਕਹਿੰਦੇ ਆ ਫਲਾਨੇ ਬੰਦੇ ਨੂੰ ਸਾਡੇ ਕੋਲ 20 ਸਾਲ ਹੋ ਗਏ, ਇਹਦਾ ਕੋਈ ਅੱਗਾ ਪਿੱਛੇ ਹੈ ਨਹੀਂ, ਉਹ ਬੰਦੇ ਇਹੀ ਹੁੰਦੇ ਹੈ। ਪਹਿਲਾਂ ਇਹਨਾਂ ਤੋਂ ਭੀਖ ਮੰਗਾਈ ਜਾਂਦੀ ਹੈ ਤੇ ਜਦੋਂ ਕਹਿੰਦੇ ਨਾ ਘੋੜਾ ਜਾਂ ਬਲਦ ਬੁੱਢਾ ਹੋ ਜਾਂਦਾ ਤਾਂ ਉਹਨੂੰ ਛੱਡ ਦਿੰਦੇ ਆ, ਜਿਵੇਂ ਅਵਾਰਾ ਪਸ਼ੂ ਫਿਰਦੇ ਆ, ਇਹ ਵੀ ਕਿਤੋਂ ਆਈ ਹੈ। ਫਿਰ ਇਹ ਵਿਚਾਰੇ ਧਾਰਮਿਕ ਸਥਾਨਾਂ ਦੀ ਜਾ ਕੇ ਓਟ ਲੈ ਲੈਂਦੇ ਆ, ਫਿਰ ਇਹਨਾਂ ਤੇ ਉਹ ਬੰਦੇ ਢੋਂਦੇ ਆ, ਇਹਨਾਂ ਨੂੰ ਉਹ ਬੱਠਲ ਚੁਕਾਉਂਦੇ ਆ, ਇਹਨਾਂ ਨੂੰ ਉਹ ਬੋਰੀਆਂ ਚੁਕਾਉਂਦੇ ਆ, ਤਾਂ ਅਖੀਰ ਵਿਚਾਰੇ ਇਹ ਮਰ ਖਪ ਜਾਂਦੇ ਆ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।